ਕਿਤੇ ਨਹੀਂ ਰਹਿ ਜਾਣਾ। ਆਹ ਕੈਮਰੇ ਵਾਲਿਓ, ਮੀਡੀਆ ਵਾਲਿਓ, ਦਿਖਾ ਦਿਓ ਕਬਰ। ਇੱਥੇ ਇੱਥੇ ਜਾਣਾ ਸਾਰਿਆਂ ਨੇ। ਅਸੀਂ ਆਪਣੀ ਮਾਂ ਵੀ ਇੱਥੇ ਭੇਜੀ ਆ, ਅਸੀਂ ਆਪਣਾ ਪਲੇਅਰ ਵੀ ਇੱਥੇ ਭੇਜਣ ਲੱਗੇ ਆ, ਪਲੇਅਰ ਵੀ ਇੱਥੇ ਭੇਜਣ ਲੱਗੇ ਆ। ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਵਾ, ਸਾਰਿਆਂ ਨੇ ਉੱਥੇ ਜਾਣਾ। ਸੋ ਇਸ ਕਰਕੇ ਸੋ ਇਸ ਕਰਕੇ ਸੁਣਾਓ ਤੁਸੀਂ ਵੀ ਬੋਲਿਆ ਤੇ ਬਾਬਾ ਜੀ ਦਾ ਮੈਂ ਮੰਦਰ ਮੈਂ ਰੋ ਰਿਹਾ ਜੀ। ਸਾਡਾ ਬਾਪ ਸ਼ਹਿਨਸ਼ਾਹ ਬਾਪ ਸਾਡਾ, ਮਾਂ ਸ਼ਹਿਜ਼ਾਦੀ,
ਮੈਨੂੰ ਉਹਦਾ ਸਿਰ ਬਹੁਤ ਧੋਣਾ ਪੈ ਗਿਆ।
ਦੋਨੇ ਇਕੱਠੇ ਹੋਣ ਜਾ ਰਹੇ ਅੱਜ। ਅੱਲਾ ਨੇ ਉਹਨਾਂ ਨੂੰ ਇਕੱਠੇ
ਰਹਿ ਕੀ ਗਿਆ? ਮੈਂ ਕਿਸ ਗੱਲ ਤੋਂ ਨਾ ਘਬਰਾਵਾਂ?
ਕੱਲੇ ਕੱਲੇ ਰਹਿ ਨਹੀਂ ਸਕੇ,
ਮੇਰਾ ਰਹਿ ਕੀ ਗਿਆ?
ਕੱਲੇ ਕੱਲੇ ਨਹੀਂ ਰਹਿ ਸਕੇ, ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ।
ਮੇਰੀ ਮਾਂ ਚਲੀ ਗਈ, ਮੇਰਾ ਚਲੀ ਗਿਆ।
ਇਹ ਹੁੰਦਾ ਸੱਚਾ ਪਿਆਰ, ਇਹਨੂੰ ਕਹਿੰਦੇ ਸੱਚਾ ਪਿਆਰ। ਹੀਰ ਰਾਂਝਾ ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ, ਪਰ ਅਸਲੀ ਮੇਰੇ ਮਾਂ ਬਾਪ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। ਪੰਦਰਾਂ ਦਿਨ ਵੀ ਨਹੀਂ ਕੱਢੇ, ਪੰਦਰਾਂ ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਤੁਸੀਂ ਮੈਨੂੰ ਮਾਫੀ ਦਿਓ ਤੁਹਾਨੂੰ। ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ। ਬੱਚਿਆਂ ਵਾਲੀ ਫੀਲਿੰਗ ਦਿੰਦਾ, ਜਿੱਦਾਂ ਜਿੱਦਾਂ ਇੱਕ ਬੱਚੇ ਨੂੰ ਨਲਾਈਦਾ ਉਦਾਂ ਨਲਾਇਆ ਆਪਣੇ ਬਾਪ ਨੂੰ।
ਬਹੁਤ ਵੱਡਾ ਲੱਗਾ ਮੈਨੂੰ ਮੇਰੇ ਮਾਂ
ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ।
ਹਾਂ, ਮੇਰੇ ਮਾਪੇ ਕਰਕੇ ਮੈਨੂੰ ਬਟਾਲਾ ਚੰਗਾ ਲੱਗਦਾ ਸੀ। ਮੇਰਾ
ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ।
ਮੇਰਾ ਬਟਾਲਾ ਛੱਡ ਗਿਆ।
ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਰੱਖੋ ਤੁਸੀਂ। ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨਹੀਂ ਵਾਲਾ ਬੋਲੋ, ਉਹਨਾਂ ਨੂੰ ਉੱਚਾ ਨਹੀਂ ਵਾਲਾ ਬੋਲੋ।
ਓਏ ਹੋਏ ਹੋਏ, ਹਾਏ ਰੱਬਾ, ਰੱਬਾ।
ਮਲ ਸਾਹਿਬ, ਮਲ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ ਬਾਪ ਦੇ ਹਕੂਕ ਬਿਆਨ ਕਰ ਰਿਹਾ।
ਅਰੇ ਕਾਕਾ ਮਰ ਗਿਆ। ਆ ਜਾ।
ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ। ਜਿਹਨੇ ਆਪਣੇ ਮਾਂ ਬਾਪ ਨੂੰ ਜਿਹਨੇ ਆਪਣੇ ਮਾਂ ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਤੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆਰ ਸਾਡਾ, ਜਿਹਨੇ ਸਾਨੂੰ ਜੰਮਿਆ।
ਲਾ ਇਲਾਹਾ ਇਲੱਲਾਹ, ਲਾ ਇਲਾਹਾ ਇਲੱਲਾਹ, ਲਾ ਇਲਾਹਾ ਇਲੱਲਾਹ,
ਇੰਨੀ ਇੱਜ਼ਤ ਕਰਦੇ ਹੋ, ਪੋਡਕਾਸਟਾਂ ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ
ਲਾ ਇਲਾਹਾ ਇਲੱਲਾਹ, ਲਾ ਇਲਾਹਾ ਇਲੱਲਾਹ,
ਹੈਂ। ਉਹ ਇਹ ਇਹਨਾਂ ਦਾ ਦੱਸਣਾ ਹੈ ਕਿ ਆਹ ਪਈ ਆ ਮਾਂ ਮੇਰੀ, ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ 'ਚ।
ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ। ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਸਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ।
ਅੱਲਾਹ, ਲਾ ਇਲਾਹਾ ਇল্লাল্ਲਾਹ, ਲਾ ਇਲਾਹਾ ਇল্লাল্ਲਾਹ, ਲਾ ਇਲਾਹਾ ਇল্লাল্ਲਾਹ, ਲਾ ਇਲਾਹਾ ਇল্লাল্ਲਾਹ।
ਕਦੀ ਵੀ ਅਣਗਹਿਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ, ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ ਭਰਾਵਾ। ਅਸੀਂ ਖਾਲੀ ਹੋ ਕੇ ਬਹਿ ਗਏ, ਇਕੱਲੇ ਹੋ ਕੇ ਬਹਿ ਗਏ, ਸਾਨੂੰ ਮਾਫ ਕਰ ਦਿਓ ਜੀ।
ਅਸਲਾਮ ਅਲੈਕੁਮ ਯਾ ਲਾ ਇਲਾਹਾ ਇল্লাল্ਲਾਹ, ਲਾ ਇਲਾਹਾ ਇল্লাল্ਲਾਹ, ਲਾ ਇਲਾਹਾ ਇল্লাল্ਲਾਹ।
ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ, ਸਾਰੇ ਜਾਣੇ ਸਾਡੇ ਮਾਂ-ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ, ਮਾਂ-ਬਾਪ ਵਾਸਤੇ ਦੁਆ ਕਰੋ। ਕਦੀ ਵੀ ਮਾਂ-ਬਾਪ ਸ਼ਮਸ਼ਾਨ ਘਾਟ ਕਦੀ ਵੀ ਮਾਂ-ਬਾਪ ਬਿਰਧ ਆਸ਼ਰਮਾਂ 'ਚ ਨਹੀਂ ਜਾਣੇ ਚਾਹੀਦੇ, ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਿਤੇ ਵੀ। ਬਾਕੀ ਹੁਣ ਸਾਡੇ ਅਸੀਂ ਅੱਬੇ ਨੂੰ ਦਫਨਾਉਣ ਲੱਗੇ ਆ ਜੀ, ਆਖਰੀ ਆ। ਬਸ ਮਾਫ ਕਰਿਓ ਬੋਲਿਆ ਚੱਲਿਆ, ਪਰ ਆਪਣੇ ਮਾਂ-ਬਾਪ ਦੀ ਕਦਰ ਕਰੋ ਪਲੀਜ਼।